ਦੋਸਤੋ, ਅੱਜ ਰਾਮਗੜ੍ਹ ਦੀ ਬਾਜੀ ਤੇ ਟਰੈਕਟਰ ਵਾਲੀ ਬਾਜੀ ਦੀਆਂ ਪਰਚੀਆਂ ਕੱਢੀਆਂ ਜਾਂਦੀਆਂ ਨੇ ਆਪਣੇ ਭਰਾ ਕਾਲੀ ਸਿੱਧੂ ਉਹਨਾਂ ਵੱਲੋਂ। ਕਾਲੀ, ਚੱਲ ਪਈ ਵੀਡੀਓ, ਮੇਰਾ ਭਰਾ ਬਣਿਆ, ਹੁਣ ਹੋ ਜਾ ਸ਼ੁਰੂ। ਪਾ ਲਾ ਇਹ ਚ ਬਾਲਟੀ ਚ।
ਨਹੀਂ, ਕੱਪ ਪਾਸੋਂ ਪਰਚੀ ਹੱਥ 'ਚ ਫੜ ਲਿਓ।
ਉਹ ਉਹਨਾਂ ਨੂੰ ਪਰਚੀ ਉਹ ਫੜਾਈ ਚਲੋ।
ਉਹ ਪਰਚੀ
ਬਸ ਨਾਂ ਲਿਖ, ਨਾਂ ਬੋਲ ਬੋਲ, ਖੋਲ ਖੋਲ ਪਾਈ ਚੱਲ ਯਾਰ।
ਜਿਹੜੇ 80 ਆ ਗਏ, ਹੱਥ 'ਚ 80 ਹੋਏਗੇ ਵਿੱਚ। ਉਹ ਤਾਂ ਪਰਚੀ ਅਗਲੇ ਕੋਲ ਪਾ ਦੇ, ਇਹ ਲਵੇ ਜਾਊਗੀ।
ਵੀਰੇ, ਪਰਚੀਆਂ ਪਾਉਣ ਲੱਗੇ ਆ ਜੀ, 120 ਪਰਚੀਆਂ ਪਈਆਂ ਨੇ, ਇਹਨਾਂ ਵਿੱਚੋਂ 80 ਪਰਚੀਆਂ ਚੱਕਾਂਗੇ। ਜਿਹਦੀਆਂ ਨਿਕਲੀਆਂ ਵੀਰ ਬਣ ਕੇ ਉਹ ਐਂਟਰੀ ਪਾਉਣ ਦੀ ਕਰ ਦਿਓ, ਠੀਕ ਹੈ ਜੀ?
ਨਾਲ ਦੀ ਨਾਲ।
ਨਾਲ ਦੀ ਨਾਲ।
ਬੁਲਾ ਲਓ ਸਾਰਿਆਂ ਨੂੰ
24 ਘੰਟੇ ਦਾ ਟਾਈਮ ਹੋ ਗਿਆ ਨਾ।
ਪਹਿਲੀ ਪਰਚੀ ਜੀ।
ਮਨਪ੍ਰੀਤ ਖਹਿਰਾ।
ਮਨਪ੍ਰੀਤ ਖਹਿਰਾ।
ਮਨਪ੍ਰੀਤ ਖਹਿਰਾ ਵੀਰੇ।
ਕਾਪੀ ਤੇ ਤਾਰੀ ਚੱਲੋ ਵੀਰੇ ਚਾਹੇ। ਆ ਕਾਪੀ ਫੜਾ ਦੇ।
ਇਹਨਾਂ ਦੀ
ਆਹ ਫੜਾ ਤੂੰ, ਪਰਚੀ ਫੜਾ ਦੇ।
ਲਿਖੀ ਚੱਲ ਯਾਰ ਕਾਲੀ, ਹਾਂ, ਪਤਾ ਲੱਗ ਜੂ ਨਾਲ ਐਂਟਰੀ ਲਿਖਣੀ ਹੈ।
ਉਹ ਲਿਖਦਾ ਤਾਂ ਹੈਗਾ ਪਰਚੀ ਤੇ। ਮਨਪ੍ਰੀਤ ਖਹਿਰਾ ਕਿਆ ਨੰਬਰ ਪਰਚੀ ਹੈ? 11 ਨੰਬਰ ਪਰਚੀ ਦੀ।
ਇੱਥੇ, ਹਾਂ, 11 ਨੰਬਰ।
ਪਿੱਛੇ ਲਿਖਦੀ 11।
ਕਾਲੀ, ਚੱਲੀ ਚੱਲ, ਵੀਡੀਓ ਲੰਬੀ ਚੱਲ ਜਾਣੀ ਆ।
ਉਹ ਚੱਲੂ ਹੈ ਹੁਣ। ਹੋਰ ਬਣਾ ਲੈ ਕੇ ਯਾਰ।
ਚੰਨੀ ਧਨਾਸ ਲਿਖ ਦੇ ਤੇ।
ਚੰਨੀ ਧਨਾਸ।
ਚੰਨੀ ਧਨਾਸ, 79 ਨੰਬਰ ਵੀਰੇ।
ਇੱਕ ਹੋਰ ਲਾ ਲਓ ਵੀਰੇ ਯਾਰ।
79 ਨੰਬਰ।
ਵੀਡੀਓ।
ਚੰਨੀ ਧਨਾਸ।
ਫੋਨ ਕਿੱਥੇ ਕਾਲੀ ਆਪਣੇ ਕੋਲ?
ਹੈਰੀ ਸੰਧੂ, 101 ਨੰਬਰ।
101 ਨੰਬਰ ਜੀ, ਹੈਰੀ ਸੰਧੂ।
ਥੱਲੋਂ ਹੱਥ ਮਾਰ ਕਰ ਮਾੜਾ ਜਿਹਾ, ਉੱਪਰ ਚੱਕੀ ਜਾਂਦਾ। ਉੱਪਰਲੀਆਂ ਪਹਿਲਾਂ ਪਹਿਲਾਂ ਹੀ ਵਾਲੀਆਂ ਆ ਗਈਆਂ ਨਾ।
ਰਾਜੂ ਜਗੇੜਾ, 66।
ਰਾਜੂ ਜਗੇੜਾ।
ਉਹ ਆਈ ਹੈ। ਹੋਰ ਘੁਮਾ ਲੋੜ ਨਹੀਂ। ਕਿੰਨਾ ਨੰਬਰ?
66।
66 ਨੰਬਰ ਰਾਜੂ ਜਗੇੜਾ।
ਕਰ ਲਾ, ਲਿਫਾਫਾ ਛੱਡ ਦੇ।
ਗੋਰਾ ਲੋਹਗੜ੍ਹ, 34 ਨੰਬਰ।
ਗੋਰਾ ਲੋਹਗੜ੍ਹ ਜੀ, 34 ਨੰਬਰ।
ਕਾਲਾ ਪੰਜਰੁੱਖਾ, 9 ਨੰਬਰ।
9 ਨੰਬਰ ਜੀ, ਕਾਲਾ ਪੰਜਰੁੱਖਾ।
ਹਾਂ ਵੀਰੇ।
ਜੱਗਾ ਟਿੱਬਾ, 81 ਨੰਬਰ।
ਜੱਗਾ ਟਿੱਬਾ ਜੀ, 81 ਨੰਬਰ।
ਕਰਮਾ ਸਿਵਗੜ੍ਹ, 16 ਨੰਬਰ।
16 ਨੰਬਰ ਕਰਮਾ ਸਿਵਗੜ੍ਹ।
ਭੂਰੀ ਮਹੂਆਣਾ, 99 ਨੰਬਰ।
99 ਨੰਬਰ ਜੀ, ਭੂਰੀ ਮਹੂਆਣਾ।
ਭੂਰੀ ਮਹੂਆਣਾ।
ਕਿੰਨਾ ਨੰਬਰ?
99।
99।
ਪਰਮ ਗੌਲ, 60 ਨੰਬਰ।
ਪਰਮਾ ਗੌਲ, 60 ਨੰਬਰ ਜੀ।
ਬਸ ਬਾਅਦ ਚ ਫੜ ਲਾਂਗੇ ਜੀ, ਸਾਰੇ ਨੇ ਇਕੱਠੇ।
ਗੁਰਦੀਪ ਰੱਬੋਂ।
53 ਨੰਬਰ।
53 ਨੰਬਰ ਗੁਰਦੀਪ ਰੱਬੋਂ।
53।
20 ਨੰਬਰ ਜਸਪ੍ਰੀਤ 9 ਲੜੀ।
ਜਸਪ੍ਰੀਤ 9 ਲੜੀ 20 ਨੰਬਰ।
12 ਨਿਕਲ ਗਈਆਂ।
ਕਿੰਨਾ ਨੰਬਰ ਦੀ ਗਲੀ?
20 ਨੰਬਰ।
20 ਹੈ 20।
ਜੰਮਨ ਖਰੋੜ।
ਜੰਮਣ ਖਰੋੜ 36 ਨੰਬਰ।
ਹਲਾ ਕਰਾ ਮਾੜੀ ਜੀ ਓਏ। ਇੱਕ ਥੱਲੇ ਹਿੱਟ ਫੇਰ ਵਾਲਾ ਪਊਗਾ।
ਕੁਦਰਤ ਖੇੜੀ।
ਕੁਦਰਤ ਖੇੜੀ 15 ਨੰਬਰ।
ਕਿਸਮਤ ਵਾਲੀ ਗੱਲ ਹੋ ਗਈ, ਦੁਬਾਰਾ ਸਿੱਧੀ ਹੋ ਗਈ। ਆਹ ਵੀ ਕੱਢ ਦੇ।
ਕੱਢਦੇ ਕੱਢਦੇ ਵੀ ਕੱਢਦੇ ਨਾਲ ਯਾਰ।
ਕਿੰਨਾ ਨੰਬਰ ਜੀ?
ਕੁਦਰਤ ਖੇੜੀ ਗੁਰਦੀਪ ਕਠਾਲਾ।
ਗੁਰਦੀਪ ਕਠਾਲਾ 90 ਨੰਬਰ। ਆਹ ਗੁਰਦੀਪ ਕਠਾਲਾ।
ਅਗਲਾ।
90 ਨੰਬਰ।
ਕੀ ਨਾਮ ਆ?
ਗੁਰਦੀਪ ਕਠਾਲਾ।
ਕਠਾਲਾ।
ਇੱਕ ਇੱਕ ਚੱਕ ਓਏ, ਆਹ ਤਾਂ ਧੱਕੇ ਨਾਲ ਆ ਗਿਆ ਬੰਦਾ ਇੱਕ।
ਸਿੱਧੂ ਮਾਨਕ ਮਾਜਰਾ।
ਸਿੱਧੂ ਮਾਨਕ ਮਾਜਰਾ, ਸਿੱਧੂ ਮਾਨਕ ਮਾਜਰਾ।
31।
ਆ ਗਈ ਇੱਕ ਨਹੀਂ
31 ਨੰਬਰ।
ਕੂਆ ਮਲੋ ਜੀ।
ਜੱਸਾ ਮਲੋ।
ਜੱਸੇ ਮਲੋਈ ਆ ਗਈ।
ਜੱਸਾ ਮਲੋ, ਮੈਂ ਤੇਰਾ ਨਾਂ ਹੀ ਲਿਆ ਦੀ ਨਾਲੇ ਨਿਕਲੇ।
17 17।
ਦੋ ਆ ਗਏ।
ਦੀਪਾ ਰੌਣੀ।
ਦੀਪਾ ਰੌਣੀ 1 ਨੰਬਰ।
ਜਰਾ ਇਹ ਕਾਲੀ ਕਬੂਤਰੇ ਮੁੰਡੇ ਲਿਖਾ ਗਏ ਕਿੰਨੀ ਰੌਣੀ ਵਾਲੇ ਤਾਂ ਕੱਲ ਲਿਖਤਾ ਜਿਹੜਾ ਉਹ ਕਾਲ ਵਾਲਾ ਕਹਿੰਦਾ ਸੀਗਾ।
ਕੋਈ ਨਹੀਂ ਕੋਈ ਨਹੀਂ ਗੋਲੀ, ਹੁਣ ਖੜ ਜਾ 2 ਮਿੰਟ, ਚੱਲੀ ਜਾਣ ਦੇ ਕੰਮ।
ਦੀਪਾ ਜੀ ਲਿਖਾ ਗਿਆ।
ਆ ਫੇਰ ਦੋ ਚੱਕ। ਮਨੂ ਲਿਖਾ ਗਿਆ। ਹੁਣ ਉਹ ਕਰ ਛੁੱਟੀ ਆ।
ਚਰਨੀ ਭੁੱਟਾ 70 ਨੰਬਰ।
ਸ਼ਰਨੀ ਭੁੱਟਾ 70 ਨੰਬਰ ਜੀ।
ਰਵੀ ਡਕੌਂਦਾ।
ਰਵੀ ਡਕੌਂਦਾ 32 ਨੰਬਰ।
ਇੰਟੂ ਗੋਲ।
ਇੰਟੂ ਅਗੋਲ।
59 ਨੰਬਰ।
59 ਨੰਬਰ।
ਰਾਜਵੀਰ ਰਾਜਗੜ੍ਹ।
ਰਾਜਵੀਰ ਰਾਜਗੜ੍ਹ।
49 ਨੰਬਰ।
49 ਨੰਬਰ। ਇਹਦੀ ਐਂਟਰੀ ਤੈਨੂੰ ਮੈਂ ਫੜਾਉਣਾ ਗਲੀ।
ਜੱਸੀ ਜਲਾਜਣ।
ਜੱਸੀ ਜਲਾਜਣ।
61 ਨੰਬਰ।
67 ਨੰਬਰ।
61।
67।
61 61 61।
67।
61।
ਗੁਰਦੀਪ ਦੀਵਾ।
ਗੁਰਦੀਪ ਦੀਵਾ 91 ਨੰਬਰ।
ਵੀਰੇ, ਜਿਨ੍ਹਾਂ ਦੀਆਂ ਪਰਚੀਆਂ ਨਿਕਲ ਰਹੀਆਂ ਨੇ, ਐਂਟਰੀ ਅੱਜ ਅੱਜ ਪਹੁੰਚਦੀ ਕਰ ਦਿਓ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਹੋਰ ਕਬੂਤਰ ਲਿਖਾਂਗੇ ਜੀ। ਰਾਜਾ ਲਹਿਲ 82 ਨੰਬਰ।
ਰਾਜਾ ਲਹਿਲ 82 ਨੰਬਰ।
ਸਿੰਮਾ ਬਵਾਣੀ 47 ਨੰਬਰ। ਬਵਾਣੀ।
ਬਵਾਣੀ 47 ਨੰਬਰ।
Raj Australia 39 number.
Raj Australia 39 number.
Guri Bhutta 38 number.
Guri Bhutta 38 number.
Ravi Tibbi.
Ravi Tibbi 95 number.
ਕਾਲੀ ਓਏ 95 ਜੀ।
ਹਾਂਜੀ ਹਾਂਜੀ। Jagga USA।
Jass USA।
6 number. ਇੱਧਰ ਆ ਵੀਰ ਉਹਨਾਂ ਦੀ।
Goga Gharachon 97 number.
97 number.
97 number.
Goga Gharachon.
Line ਜੀ ਪਾ ਦੀ ਯਾਰ, ਇਹਦੇ ਮੈਡ ਜੀ ਪਿੱਛੇ ਜਿਹਾ ਲਾ।
31
ਮੌਜਾ ਨਗਾਵਾ।
ਹਾਂ, ਮੋਜਾ ਨੂੰ।
ਮੋਜਾ ਨਗਾਵਾ।
24 ਨੰਬਰ।
24 ਨੰਬਰ।
ਮੋਜੇ ਵਾਲੀ ਨਿਕਲ ਆਈ ਓਏ।
ਨਹੀਂ, ਉਹ ਵੀ ਲੈ ਸਾਨੂੰ ਆਪ ਇੱਥੇ ਤੁਰਦੇ ਨੇ।
ਜਸ਼ਨ ਅਜਨੇਰ।
ਜਸ਼ਨ ਜਨੇਰ।
ਹੈਗਾ ਜੀ ਜਸ਼ਨ। ਆ ਦੇਖੀ ਵੀਰੇ, ਕਿੰਨਾ ਨੰਬਰ ਹੈ ਜਸ਼ਨ ਅਜਨੇਰ?
19 ਨੰਬਰ ਹੈ ਜੀ।
ਕਾਕਾ ਅਜਨੇਰ।
ਕਾਕਾ ਜਨੇਰ।
ਆ ਕਿੰਨਾ
ਗਾੜੀ ਸਾਡਾ ਨਾਮ ਵੀ ਪਾਇਆ ਪਿਆ?
ਪਾਇਆ ਹੋਇਆ ਪਰਚੀ ਤੇ ਇੱਕ।
ਨਿਕਲਿਆ ਕੋਈ? ਨਿਕਲਿਆ ਤਾਂ ਨਹੀਂ?
ਚਲੋ ਚਲੋ, ਤੁਸੀਂ ਕਰੋ ਲਾਈ ਬਾਤ।
ਤੇਜੀ ਹੱਲਾ।
ਤੇਜੀ ਹੱਲਾ ਜੀ।
ਤੇਜੀ ਹੱਲਾ ਨਿਕਲ ਗਿਆ।
ਕਿੰਨਾ ਨੰਬਰ ਜੀ? 29।
29 ਨੰਬਰ ਜੀ, ਤੇਜੀ ਹੱਲਾ।
ਕੀਪਾ ਹਿੱਸੋਵਾਲ 64 ਨੰਬਰ।
ਕੀਪਾ ਇਸਵਾਲ 64 ਨੰਬਰ।
ਪ੍ਰਨੀਤ ਜੱਲੋਵਾਲ। ਇਹ ਵੀਰੇ ਉਹ ਇਹ ਤਾਂ ਲਿਖੀ ਹੈ ਪ੍ਰਨੀਤ ਜੱਲੋਵਾਲ, ਮੇਰੇ ਐਂਟਰੀ ਆ ਗਈ ਸੀ।
ਬਾਅਦ ਚ ਦੇਖ ਲਈ ਕਾਲੀ।
ਕਿੰਨਾ, ਕੀ ਨੰਬਰ ਆ? ਨੰਬਰ ਕਿੰਨਾ?
ਪ੍ਰਨੀਤ ਜੱਲੋਵਾਲ।
ਨੰਬਰ ਕਿੰਨਾ?
ਇਹਦਾ 900 ਪਖਾਸਾ।
ਇਹਦਾ ਦੂਜੇ ਲੋਟ ਲਿਖਿਆ ਹੋਇਆ ਜਿਹਦੇ ਨੂਰ ਚਹਿਲ।
ਨੂਰ ਚਹਿਲ।
ਇਹ ਕਿੱਧਰੋਂ ਆ ਗਈ ਇੰਨੀ ਬੜੀ ਇਹ?
ਓਏ, ਦੂਜੇ ਲੋਟ ਪੈ ਗਈ ਸੀਗੀ।
ਕਾਲੀ ਚੱਲੀ ਚਲੋ ਉਸਤਾਦ ਜੀ। ਬਾਈ ਜੀ, 10 ਮਿੰਟ ਦੀ ਵੀ ਚੱਲੀ ਚੱਲ।
ਨੂਰ ਚਹਿਲ।
ਓਏ ਕਾਲੀ, ਇੱਕ ਮਿੰਟ, ਇੱਕ ਮਿੰਟ। 200 ਲੈਣਾ ਹੈ। 37 ਨੰਬਰ ਨੂੰ ਕੱਟਣਾ, ਇੱਕ ਮਿੰਟ। ਉਹਦਾ ਪਹਿਲਾਂ ਤੂੰ ਉਹੀ ਸਿੱਟਤੀ ਉਹਦੇ ਵਿੱਚ।
37 ਨੰਬਰ ਤੇ ਨੂਰ ਚਹਿਲ ਲਿਖ ਲੈ।
ਓਏ, ਇਹ ਤੋਂ 200 ਲੈਣਾ, ਜੇਬ ਚ ਪਾ ਲਓ।
ਉਹਨੂੰ ਫੜਾ ਦੇ।
ਨੂਰ ਚਹਿਲ।
ਹਾਂ।
ਕਿੰਨਾ ਨੰਬਰ?
ਆ ਦੇਖੀ ਵੀਰੇ, ਨੂਰ ਚਹਿਲ ਕਿੰਨਾ ਨੰਬਰ?
23।
ਸੰਦੀਪ ਖਨਿਆਣ।
ਸੰਦੀਪ ਖਨਿਆਣ ਜੀ, ਆ ਵੀਰ ਖੜਾ ਇੱਧਰ।
ਹੈਗਾ ਬਾਈ ਸੰਦੀਪ।
ਕਿਹੜਾ ਵੀਰੇ? ਸੰਦੀਪ?
ਸੰਦੀਪ ਖਨਿਆਣ।
8 ਨੰਬਰ।
ਕਿੰਨਾ ਨੰਬਰ ਵੀ? 8 8।
ਮਿੰਜਾ ਜਗਰਾਉਂ 72 ਨੰਬਰ।
ਮਿੰਜਾ ਜਗਰਾਉਂ। ਇੱਧਰ ਵਾਲੀਆਂ ਹੱਥ ਪਾਈਆਂ ਨੇ, ਇੱਕ ਵੀ ਨਹੀਂ ਬੋਲੀ ਅਜੇ।
49 ਵੀਰੇ। 72।
ਜੀਤਾ ਰਾਜੇ 88 ਨੰਬਰ।
ਜੀਤਾ ਰਾਜੇਵਾਲ 88 ਨੰਬਰ ਜੀ। ਉਹੀ ਹੈ ਇਹ ਜਾਂਟੀ ਜਿਹੜਾ ਮੈਂ ਲਿਖਾਇਆ ਸੀ।
ਜੰਟੀ ਰਮਾਨੀ।
ਜਾਂਟੀ ਰੋਮਾਨੀਆ।
ਰਮਾਨੀਆ 44 ਨੰਬਰ।
44 ਨੰਬਰ ਜੀ, ਜਾਂਟੀ ਰੋਮਾਨੀਆ।
ਅਗੌਲ ਵਾਲਿਆਂ ਦਾ ਕਿਹੜਾ? ਸੋਭੋ ਗੌਲ।
ਸ਼ੋਭਾ ਗੌਲ ਜੀ।
ਕਿੰਨਾ ਨੰਬਰ?
ਆ ਦੇਖੀ ਵੀਰੇ ਕਿੰਨਾ ਨੰਬਰ ਆ।
2।
ਬਿੱਲਾ ਫਲੋਰ
ਬਿੱਲਾ ਫਲੋਰ।
ਹੈਗਾ? ਬਿੱਲਾ ਫਲੋਰ।
ਨਹੀਂ, ਇਹ ਬਿੱਲਾ
ਕਿੰਨਾ ਨੰਬਰ ਵੀਰੇ?
ਹਾਂ, ਮਾਂਗਿਆਂ ਵਾਲੇ ਕਰਮੇ ਦਾ ਹੈਗਾ। ਹਾਂ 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 ਕਰਮੇ ਵਾਲਾ।
ਕਿੰਨਾ ਨੰਬਰ? ਕਿੰਨਾ ਨੰਬਰ?
ਇਹ ਹੁਣੇ ਪੈਸੇ ਪਵਾ ਲਈਏ ਤੋਂ ਬਿੱਲਾ ਫਲੋਰ
ਹੈ 104। 104।
ਸਕੈਨਰ ਭੇਜ ਦੇਣੇ ਫੋਟੋ।
ਵੀਰੀ ਪੱਲਾ 96 ਨੰਬਰ।
ਵੀਰੀ ਪੱਲਾ 96 ਨੰਬਰ।
ਹਾਂ ਹਾਂ।
ਗੋਲੂ ਵਾਸੀ 37 ਨੰਬਰ।
ਗੋਲੂ 80 37 ਨੰਬਰ।
ਹਾਂ ਵੀਰੇ, ਠੀਕ ਆ। ਕਾਲੀ ਰਾਮਗੜ੍ਹ।
ਕਾਲੀ ਰਾਮਗੜ੍ਹ।
ਖੁਸ਼ ਹੋ ਗਿਆ, ਖੁਸ਼ ਹੋ ਗਿਆ।
ਕਿੰਨਾ ਨੰਬਰ? ਕਿੰਨਾ ਨੰਬਰ?
ਆ ਦੇਖੀ ਵੀਰੇ ਕਿੰਨਾ ਨੰਬਰ।
106।
ਨਾ ਨਾ, ਆ ਗਿਆ ਬਸ। ਹੁਣੇ ਪਵਾ ਦੇ।
ਅਲੇ ਐਂਡ ਚ ਲੁੰਡੀ ਨਾਲ ਪਰਚੀ ਕੋਈ ਵੀ ਖੇਲ ਆ ਗਈ।
ਵਰਿੰਦਰ ਮਾਨਗੜ੍ਹ।
ਵਰਿੰਦਰ ਮਾਨਗੜ੍ਹ।
93। 93 ਵੀਰੇ। ਚਲੋ ਜੀ।
ਭਵਜੋਤ ਹੀਸੋਵਾਲ ਕੀਪੇ ਦੀ ਵੀ ਦੋਨੇ ਨਿਕਲ ਗਈਆਂ ਪਈਆਂ, 65 ਨੰਬਰ।
ਫੌਜੋਤ ਸਵਾਲ।
ਕਿੰਨਾ ਨੰਬਰ? 65 65।
ਚਰਨੀ ਪੁੱਟਾ 52 ਨੰਬਰ ਜੀ।
ਸ਼ਰਨੀ ਪੁੱਟਾ।
52 ਨੰਬਰ ਜੀ।
ਨਿਕਲ ਜਾਣੀਆਂ ਨੇ, 120 ਤਾਂ ਬੱਚੇ ਆ।
ਗੋਲਡੀ ਸੈਨਪੁਰ 68 ਨੰਬਰ।
ਗੋਲਡੀ ਹੁਸੈਨਪੁਰ 68 ਨੰਬਰ ਜੀ।
ਇਹ ਕਾਲੀ ਪਰਚੀਆਂ ਕੱਢਣੀਆਂ ਕਿੰਨੀਆਂ ਨੇ?
80।
80 ਪਰਚੀਆਂ।
ਹਾਂ, ਠੀਕ ਹੈ।
ਟੋਟਲ ਕਿੰਨੇ ਕਰਨੇ ਨੇ ਕਬੂਤਰ?
150।
DC Chhanna.
DC Chhanna 51 number.
ਡੀਸੀ ਵਾਲਾ ਕਿੰਨਾ ਨੰਬਰ ਵੀਰੇ?
51 ਨੰਬਰ ਹੈ ਜੀ।
51।
ਹਾਂਜੀ।
ਕਮਲ ਬੜੈਚਾ।
ਕਿੰਨਾ ਨੰਬਰ ਕਾਲੀ ਵੀਰੇ?
ਆ ਕਮਲ ਬੜੈਚਾ।
ਬਿੱਟੂ ਧਮੋਟ, ਬਿੱਟੂ ਬਾਬਾ, ਬਿੱਟੂ ਬਾਬਾ ਧਮੋਟ।
ਕਾਲੂ ਲਾਪਰਾ ਨਹੀਂ ਆਇਆ।
ਨਿਮਰਤ ਚੌਧਰੀ।
ਕਿੰਨਾ ਨੰਬਰ?
ਫਤਿਹ ਟੌੜਾ।
ਫਤਿਹ ਟੌੜਾ।
14 ਨੰਬਰ। ਹੈਲੋ। ਸਨੀ ਢੋਡੇ 86 ਨੰਬਰ।
ਸਨੀ ਢੋਡੇ 86 ਨੰਬਰ।
96।
86।
86। ਚਲੋ ਜੀ।
ਉਹਨੂੰ ਕਹਦੇ ਕਾਕੇ ਨੂੰ ਕਹਦੇ ਕਿ ਲੈਣੀ ਐਂਟਰੀ ਤਾਂ ਸਾਡੀ ਨਿਕਲ।
ਦੀਪਾ ਰਾਮਗੜ੍ਹ।
ਕਿੰਨਾ ਨੰਬਰ?
62। ਜਿਹਦੀ ਮਰਜ਼ੀ ਐਂਟਰੀ ਦੇ ਦਾਂਗੇ ਭਾਈ।
ਰਾਮਗੜ੍ਹ ਵਾਲਾ ਤੁਹਾਡੇ ਪਿੰਡ ਦਾ ਸਰਪੰਚ, ਉਹਨੂੰ ਜਾਣਦੇ ਨਾ।
ਫਰੋਜ਼ ਸਲਾਣਾ।
ਰੋਜ਼ ਸਲਾਣਾ।
ਉਹਨੂੰ ਲਾ ਫੋਨ ਕੇ ਪਰਚੀ ਨਿਕਲੀ ਬਾਈ।
ਕਿੰਨਾ ਨੰਬਰ? 87।
ਆ ਗਈ ਉਹਦੇ ਕੋਲ ਐਂਟਰੀ।
ਲੈ ਲਈ ਨਾ।
ਆ ਲਾਮਾ। ਹਰਦੀਪ ਸਾਹਪੁਰ।
ਹਰਦੀਪ ਸਾਹਪੁਰ।
ਹਰਦੀਪ ਸਾਹਪੁਰ ਜੀ।
102।
ਮਨਪ੍ਰੀਤ ਸਾਨੇਵਾਲ।
ਬਸ ਠੀਕ ਆ। ਮਨਪ੍ਰੀਤ ਸਾਹਨੇ ਵਾਲੇ ਤਾਂ ਆਪਣਾ ਹੀ ਆ ਵੀਰੇ। ਇਹ ਦੋਨੇ ਨਿਕਲੇ ਆਪਣੇ।
ਕਿੰਨਾ ਨੰਬਰ ਜੀ?
ਠੀਕ ਹੈ।
50।
ਜੀਤਾ ਚੰਦਨਵਾਲ 42 ਨੰਬਰ।
ਜੀਤਾ ਚੰਨਣਵਾਲ।
42 ਨੰਬਰ।
Ladi USA।
Ladi USA।
ਕਿੰਨਾ number?
Ladi USA। Billa Matoda.
Billa Matoda.
55।
Raja Sidhwan.
Raja Sidhwan, ਇਹ ਵੀ ਆਪਣੀ ਆ ਵੀ।
ਕਿੰਨਾ ਨੰਬਰ ਜੀ? 76।
76 ਨੰਬਰ, ਯਾਦ ਰੱਖਿਓ 76 ਨੰਬਰ।
ਹਾਂ ਹਾਂ ਵੀਰੇ, ਲਓ।
ਫਤਿਹ ਕੈਨੇਡਾ।
ਕਿੰਨਾ ਨੰਬਰ ਜੀ? 22।
ਫਤਿਹ ਕੈਨੇਡਾ ਜੀ 22 ਨੰਬਰ।
ਨਿਰਮਲ ਚੱਕ ਵਾਲੀ ਸ਼ੇਰ।
ਨਿਰਮਲ ਚੱਕਲੀ ਸ਼ੇਰ।
73।
ਗੋਲਾ ਜਰਗ।
ਗੋਲਾ ਜਰਗ ਥੋੜੇ ਪਿੱਛੇ।
30 ਨੰਬਰ।
ਗੋਲਾ ਜਰਗ 30 ਨੰਬਰ।
ਕਿੰਦਾ ਫੁੱਲੇਵਾਲ।
ਕਿੰਦਾ ਫੁੱਲੇਵਾਲ।
ਕਿੰਦਾ ਫੁੱਲੇਵਾਲ।
ਇਹਦਾ ਉਹ ਤੋਂ ਦੀਗਾ ਇਹ ਲਿਸਟ ਚੋਂ ਲੱਗਦਾ।
ਕਿੰਨਾ ਵੀਰੇ? ਇੱਕ ਨੰਬਰ।
ਕਿਸੇ ਨੇ ਲਿਖਾਇਆ ਇਹ ਤਾਂ ਯਾਰ। ਤਲਵਿੰਦਰ ਚੌਂਕੀ ਮਾਨ 98 ਨੰਬਰ।
ਤਲਵਿੰਦਰ ਚੌਂਕੀ ਮਾਨ 98 ਨੰਬਰ ਜੀ।
12 ਰਹਿ ਗਏ।
72 ਪਰਚੀਆਂ ਹੋ ਗਈਆਂ ਬਾਈ।
98।
ਹਰਸ ਸਿੰਘਾਂ ਦੌਲ।
ਹਰਸ ਸਿੰਘਾਂ ਦੌਦ।
94।
94 ਨੰਬਰ।
94।
ਨਾਮ ਹੈਗਾ।
10 ਰਹਿ ਗਏ ਜੀ।
ਕਾਲਾ ਗੋਲ।
ਕਾਲਾ ਗੌਲ।
ਕਰਮਾ ਮੰਗੇ ਵਾਲ।
ਕਰਮਾ ਮੰਗੇ ਵਾਲ।
ਕਿੰਨਾ ਨੰਬਰ ਵੀਰੇ?
77 ਨੰਬਰ ਕਰਮਾ ਮੰਗੇ ਵਾਲ।
9।
ਪਰਮਜੀਤ ਸ਼ੇਰਗਿੱਲ।
ਪਰਮਜੀਤ ਸ਼ੇਰਗਿੱਲ।
27 27।
ਆਹ ਕੀ ਕੱਲਾ ਮੂਵੀ ਤੇ ਲਿਖਿਆ ਹੋਇਆ?
ਮੋਹਿਤ ਨੌ ਲਿਖਾਇਆ ਜਿਹਨੇ ਬਈ। ਲਿਖਾ ਕੇ ਗਿਆ ਮੁੰਡਾ ਉਰੀ ਫਿਰਦਾ।
ਉਹ ਵੀਰੇ ਜਿਹਨੇ ਕੱਲਾ ਨੌ ਮੋਹਿਤ ਲਿਖਾਇਆ, ਉਹ ਮੇਰਾ ਵੀਰ ਕੰਟੈਕਟ ਕਰੇ।
ਹੈਗਾ ਵੀਰੇ?
ਆਹ ਹੈਗਾ ਹੈਗਾ।
ਨਿਕਲੇ ਬਾਈ 26 ਨੰਬਰ ਹੈ।
26 ਨੰਬਰ।
ਡਾਕਟਰ ਬਾਗੜੀਆਂ।
ਡਾਕਟਰ ਬਾਗੜੀਆਂ।
ਸਾਡਾ ਨਾਮ ਹੈਗਾ ਵੀ
ਹੈਗਾ।
ਮੈਂ ਤਾਂ ਟੈਨਸ਼ਨ ਆਉਣ ਲੱਗੀ ਯਾਰ।
ਨਹੀਂ, ਤੁਹਾਡਾ ਦੂਜੇ ਲੋੜ ਤਾਂ ਇੱਕ ਲੈ ਗਈ ਹੈ।
ਨਾ ਵੀਰੇ, ਦੋਏ ਦੇ ਦੋ ਛੱਡਣੇ ਨੇ ਵੀਰੇ, ਦੋ।
ਗੁਲਜ਼ਾਰ ਸਿੱਧਵਾਂ।
ਗੁਲਜ਼ਾਰ ਸਿੱਧਵਾਂ।
ਲੈ ਨਾਮੀ ਚੱਕ ਤੋਂ ਇੱਕ ਦੀ ਪਰਚੀ।
ਤੂੰ ਚੱਕ ਦੇ, ਛੇਤੀ ਕਰ, ਕੰਮ ਨਿਬੇੜ। ਇਹ ਆਪਣਾ 69।
ਦੋ ਕੱਢਤੀਆਂ।
ਚੱਲ ਇੱਕ ਉਹਨੂੰ ਫੜਾ ਦੇ।
ਦੋਵੇਂ ਹੱਥ 'ਚ ਲੈ ਲੈਂਦਾ ਹੁਣ ਜਿਹਦੀ ਮਰਜ਼ੀ ਹੁਣ।
ਕੁਲਵੀਰ ਸਰਪੰਚ।
ਕੁਲਵੀਰ ਸਰਪੰਚ।
ਨਿਕਲੀ ਵੀ ਹੁਣ ਨਹੀਂ ਆਉਂਦੀ ਉਹ।
ਇਹਦੇ ਵਾਲੀ ਛਿੜਤੀ ਨਾ।
ਕਿੰਨਾ ਨੰਬਰ?
25 ਨੰਬਰ।
4 ਰਹਿ ਗਏ।
ਤਿੰਨ ਹੀ।
3।
ਬਲਜਿੰਦਰ ਸਾਨੀਪੁਰ।
ਬਲਜਿੰਦਰ ਸਾਨੀਪੁਰ।
ਕੱਲਾ ਹੀ ਫਿਰਦਾ।
40।
40 ਨੰਬਰ।
ਦੋ ਰਹਿ ਗਏ ਭਾਈ।
ਲਓ ਜੀ, ਐਂਡਲੀਆਂ ਦੋ ਪਰਚੀਆਂ।
ਚਿੰਟੂ ਬਾਗੜੀਆਂ।
ਚਿੰਟੂ ਬਾਗੜੀਆਂ।
ਹਟ ਜਾ ਹੁਣ ਇੱਕ ਮਿੰਟ, ਪੂਰੀ ਹਿਲਾ ਲਾ ਕੇ ਕੱਢ ਹੁਣ। ਕਿੰਨਾ ਨੰਬਰ ਵੀਰੇ? 5।
ਲਾਸਟ ਪਰਚੀ ਹੈ ਵੀਰੇ।
ਲਾਸਟ ਪਰਚੀ ਆ, ਜਵਾਕ ਤੋਂ ਕਢਾ ਲੈ।
ਇਹ ਤੋਂ ਕਢਾ ਦੇ।
ਯਾਰ ਮੈਂ ਕੱਢਾਂ, ਕੀ ਪਤਾ ਮੇਰੀ ਉਹ ਹੋਵੇ।
ਲਓ ਜੀ, ਲਾਸਟ ਪਰਚੀ।
ਕੁਲਵੀਰ ਖਾਨਪੁਰ।
ਕੁਲਵੀਰ ਖਾਨਪੁਰਾ, 100 ਨੰਬਰ।
Good night. ਵੀਰੇ, 80 ਕਬੂਤਰਾਂ ਦੀ ਪਰਚੀ ਕੱਢੀ ਹੈ ਜੀ, 50 ਕਬੂਤਰ ਆਪਾਂ ਕਰਿਆ ਦੂਜੇ ਲੋਟ, 130 ਕਬੂਤਰ ਆਪਾਂ ਟੋਟਲ ਛਡਾਵਾਂਗੇ ਜੀ। ਬਾਕੀ ਮੌਕੇ ਤੇ ਦੇਖਾਂਗੇ। ਵੀਰੇ, ਜਿਨ੍ਹਾਂ ਦੀ ਆਹ ਪਰਚੀਆਂ ਨਿਕਲੀਆਂ ਨੇ, ਉਹ ਅੱਜ ਅੱਜ ਆਪਣੀਆਂ ਐਂਟਰੀਆਂ ਪਹੁੰਚਦੀਆਂ ਕਰ ਦਿਓ ਜੀ, ਚਾਹੇ ਗੂਗਲ ਪੇ ਕਰ ਦਿਓ, ਚਾਹੇ ਦੂਜੇ ਲੋਟ ਕਰ ਦਿਓ।
ਤੇ ਜਿਨ੍ਹਾਂ ਦੇ ਨਾਂ ਇਹ ਚ ਸਾਰਿਆਂ ਦੇ ਬੋਲੇ ਹੋਏ ਨੇ, ਉਹਦੇ ਚੈੱਕ ਕਰ ਲਿਓ।
ਨਾਂ ਬੋਲੇ ਹੋਏ ਨੇ, ਉਹਨਾਂ ਦੀਆਂ ਪਰਚੀਆਂ ਨਿਕਲੀਆਂ ਨੇ ਜੀ।
ਤੇ ਜਿਹੜੇ ਮੰਨ ਲਾ, ਜਿਹੜੇ ਤੂੰ ਕਹਿਣਾ 130,
ਬਾਕੀ ਜੇ ਕਿਸੇ ਨੇ ਹੋਰ ਪੁੱਛਣਾ ਵੀ ਫੋਨ ਕਰਿਓ ਕੱਲ੍ਹ ਨੂੰ।
ਜਿਹੜੇ 130 ਤੂੰ ਕਹਿਣਾ, ਉਹਦੀ ਲਿਸਟ
ਨੰਬਰ ਦੇ ਦਾਂਗੇ ਭਰਾ ਦਾ ਵੀਡੀਓ ਤੇ, ਤੇ ਵੱਧ ਤੋਂ ਵੱਧ ਵੀਰੇ ਦੇਖ ਲਿਓ ਜਿਹਦੇ ਜਿਹਦੇ ਰਾਮਗੜ੍ਹ ਬਾਈ ਚ ਕਬੂਤਰ ਐਂਟਰ ਹੋਏ ਹੋਏ ਨੇ।
ਹੋ ਗਏ ਬਾਕੀ ਤੂੰ।
ਠੀਕ ਆ ਭਰਾ, ਧੰਨਵਾਦ ਸਾਰਿਆਂ ਦਾ।